ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਰਮਲਾਂ ਦੀ ਸਬਜ਼ੀ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਜਦੋਂ ਆਪਣਾ ਗਰਮੀ ਦੇ ਮੌਸਮ ਵਿੱਚ ਸਾਰੀਆਂ ਸਬਜ਼ੀਆਂ ਖਾ ਖਾ ਮਨ ਅੱਕ ਜਾਂਦਾ, ਤਾਂ ਇਸ ਇਸ ਤਰ੍ਹਾਂ ਦੀ ਚਟਪਟੀ ਜੀ ਸਬਜ਼ੀ ਨੂੰ ਦਿਲ ਕਰਦਾ, ਤਾਂ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਮੈਂ ਇੱਧਰ ਪਰਮਲ ਲਏ ਆ, ਇਹਨਾਂ ਨੂੰ ਮੈਂ ਧੋ ਲਿਆ ਗਾ ਤੇ ਹੁਣ ਇਹਨਾਂ ਨੂੰ ਮੈਂ ਕੱਟ ਕੇ ਤਿਆਰ ਕਰ ਲੈਂਦੀ ਹੈਗੀ। ਹਾਂਜੀ, ਆਪਾਂ ਇੱਧਰ ਪਰਮਲ ਕੱਟ ਲਏ ਆ। ਇਹਨੂੰ ਲੰਮੇ ਲੰਮੇ ਇਸ ਤਰ੍ਹਾਂ ਦੇ ਪੀਸ ਕੱਟ ਲਏ ਆ ਮੈਂ। ਤੇ ਇਹ ਉੱਪਰੋਂ ਨਾ ਛਿੱਲਿਓ, ਜੇਕਰ ਉਹਨੂੰ ਉੱਪਰੋਂ ਛਿੱਲ ਕੇ ਬਣਾਉਂਦੇ ਆ ਨਾ, ਫਿਰ ਉਨੀ ਇਹਦੀ ਕ੍ਰਿਸਪੀ ਜੀ ਸਬਜ਼ੀ ਨਹੀਂ ਬਣਦੀਗੀ। ਐਂ ਬਹੁਤ ਸੋਹਣੇ ਫਰਾਈ ਹੁੰਦੇ ਆ ਇਹ ਤੇ ਬਹੁਤ ਟੇਸਟੀ ਸਬਜ਼ੀ ਬਣਦੀ ਆ, ਟੇਸਟ ਹੀ ਵੱਖਰਾ ਜੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਛਿੱਲਦੇ ਆਂਗੇ ਤੇ ਇਸੇ ਤਰੀਕੇ ਨਾਲ ਚੀਰ ਕੇ ਮਤਲਬ ਕਿ ਕੱਟਦੇ ਆ, ਉੱਪਰੋਂ ਨਹੀਂ ਛਿੱਲਦੇਗੇ। ਤੇ ਇੱਧਰ ਮੈਂ ਦੋ ਪਿਆਜ਼ ਲਏ ਆ, ਲੰਮੇ ਲੰਮੇ ਟੁਕੜਿਆਂ 'ਚ ਪਿਆਜ਼ ਕੱਟ ਲਏ ਆ ਮੈਂ, ਤੇ ਹੁਣ ਆਪਾਂ ਇਹਨੂੰ ਫਰਾਈ ਕਰਦੇ ਹਾਂ। ਹਾਂਜੀ, ਇੱਧਰ ਮੈਂ ਲੋਹੇ ਦੀ ਕੜਾਹੀ ਲੈ ਲਈ ਆ ਤੇ ਇਹਦੇ 'ਚ ਆਪਾਂ ਪਾਵਾਂਗੇ ਤੇਲ। ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾਵਾਂਗੇ, ਕਿਉਂਕਿ sukisabji ਨੂੰ ਜਦੋਂ ਆਪਾਂ ਫਰਾਈ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਤੇਲ ਵੱਧ ਹੀ ਲੱਗਦਾ ਗਾ। ਇਹ ਘਰ ਦੀ ਸਰ੍ਹੋਂ ਦਾ ਤੇਲ ਆ, ਤੁਸੀਂ ਰਿਫਾਇੰਡ ਵੀ ਲੈ ਸਕਦੇ ਆਂਗੇ। ਤੇ ਤੇਲ ਨੂੰ ਆਪਾਂ ਗਰਮ ਹੋਣ ਦਿੰਨੇ ਆ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਿਹੜਾ ਖਾਣਾ ਗਾ, ਜਿਹੜਾ ਫਰਾਈ ਕਰਨਾ ਹੁੰਦਾ, ਜਿਵੇਂ ਕਿ sukisabji ਬਣਾਉਣੀ ਹੁੰਦੀ ਹੈ, ਲੋਹੇ ਦੇ ਬਰਤਨ ਹੀ ਇਸਤੇਮਾਲ ਕਰੋ, ਕਿਉਂਕਿ ਇਹ 'ਚ ਜ਼ਿਆਦਾ ਟੇਸਟੀ ਵੀ ਬਣਦਾ ਤੇ ਆਪਣੇ ਲਈ ਹੈਲਦੀ ਵੀ ਆ। ਤੇ ਹੁਣ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਹਾਂਜੀ, ਆਪਣਾ ਤੇਲ ਵੀ ਗਰਮ ਹੋ ਗਿਆ ਚੰਗੀ ਤਰੀਕੇ ਨਾਲ ਤੇ ਜੀਰਾ ਵੀ ਆਪਣਾ ਬਰਾਊਨ ਹੋ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਪਿਆਜ਼। ਹਾਂਜੀ, ਪਿਆਜ਼ ਨੂੰ ਆਪਾਂ ਦੋ ਮਿੰਟ ਦਾ ਸੇਕ ਲਵਾਵਾਂਗੇ ਪਹਿਲਾਂ। ਹਾਂਜੀ, ਆਪਣੇ ਪਿਆਜ਼ ਪਾਇਆਂ ਨੂੰ ਦੋ ਮਿੰਟ ਹੋ ਗਏ ਆ। ਇਹ ਪਿਆਜ਼ ਦੋ ਮਿੰਟ ਪਹਿਲਾਂ ਹੀ ਸਰ੍ਹੋਂ ਦੇ ਤੇਲ 'ਚ ਪਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਸਰ੍ਹੋਂ ਦੇ ਤੇਲ ਦਾ ਟੇਸਟ ਆ ਉਹ ਖਤਮ ਹੋ ਜੇ ਤੇ ਫਿਰ ਆਪਣੀ ਸਬਜ਼ੀ ਜ਼ਿਆਦਾ ਟੇਸਟੀ ਬਣਦੀ ਹੈ। ਜੇ ਆਪਾਂ ਕੱਚੇ ਜਿਹਾ ਤੇਲ ਰੱਖ ਲੈਂਦੇ ਹਾਂ ਤਾਂ ਉਹ ਸਰ੍ਹੋਂ ਦੇ ਤੇਲ ਦੇ ਵਿੱਚੋਂ ਸਮੈਲ ਆਉਂਦੀ ਰਹਿੰਦੀ ਆ ਸਬਜ਼ੀ 'ਚੋਂ। ਤੇ ਆਹ ਦੇਖੋ, ਦੋ ਮਿੰਟ ਦਾ ਆਪਣਾ ਜਿਹੜਾ ਸੇਕ ਆ ਜਿਹੜਾ ਲੱਗ ਗਿਆ ਤੇ ਹੁਣ ਤੇਲ ਆ ਜਿਹੜਾ ਬਿਲਕੁਲ ਕਲਕ ਗਿਆ। ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਪਰਮਲ ਕੱਟੇ ਹੋਏ। ਹਾਂਜੀ, ਹੁਣ ਆਪਾਂ ਪਰਮਲਾਂ ਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਇਹਦੇ 'ਚ। ਤੇ ਹੁਣ ਇਹਨੂੰ ਆਪਾਂ ਉੱਤੋਂ ਢੱਕ ਕੇ ਪੰਜ ਦਸ ਮਿੰਟ ਦਾ ਸੇਕ ਲੱਗਣ ਦੇਵਾਂਗੇ। ਮਸਾਲੇ ਆਪਾਂ ਬਾਅਦ 'ਚ ਐਡ ਕਰਾਂਗੇ ਤੇ ਵਿੱਚੋਂ ਵਿੱਚੋਂ ਆਪਾਂ ਚੈੱਕ ਕਰਦੇ ਰਵਾਂਗੇ। ਗੈਸ ਆ ਜਿਹੜਾ ਉਹ ਆਪਾਂ ਮੀਡੀਅਮ ਹੀ ਰੱਖਣਾਗਾ ਤੇ ਵਿੱਚੋਂ ਵਿੱਚੋਂ ਆਪਾਂ ਚੈੱਕ ਕਰਦੇ ਰਵਾਂਗੇ। ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ।
ਪਰਮਲ ਆ ਜਿਹੜੇ ਆਪਣੇ ਬਿਲਕੁਲ ਨਰਮ ਹੋ ਚੁੱਕੇ ਹੈਗੇ। ਹੁਣ ਇਹਦੇ 'ਚ ਆਪਾਂ ਮਸਾਲੇ ਐਡ ਕਰਾਂਗੇ। ਤਦ ਤੱਕ ਲਈ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਮੇਰੀ ਰੈਸਪੀਜ਼ ਹੁੰਦੀਆਂ ਬਿਲਕੁਲ easyrecipe ਹੁੰਦੀ ਆ, ਘਰ ਦੇ ਸਮਾਨ ਨਾਲ ਹੀ ਤਿਆਰ ਕਰਦੇ ਆ। ਕੋਈ ਵੀ ਆਪਾਂ ਨੂੰ ਬਾਜ਼ਾਰੋਂ ਮਸਾਲਾ ਜਾਂ ਕੁਛ ਵੀ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਪੈਂਦੀ। ਜੋ ਚੀਜ਼ ਆਪਣੀ ਰਸੋਈ 'ਚ ਆ ਉਸੇ ਨਾਲ ਆਪਾਂ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਇਹਦੇ 'ਚ ਆਪਾਂ ਮਸਾਲੇ ਐਡ ਕਰਾਂਗੇ। ਜਿਹੜਾ ਮਸਾਲਾ ਉਹ ਤੁਸੀਂ ਆਪਦੇ ਟੇਸਟ ਅਨੁਸਾਰ ਤੇ ਆਪਦੀ ਸਬਜ਼ੀ ਦੇ ਅਨੁਸਾਰ ਪਾਉਣਾ। ਜੇ ਤੁਹਾਡੀ ਜ਼ਿਆਦਾ ਤਾਂ ਜ਼ਿਆਦਾ ਪਊਗਾ, ਜੇ ਥੋੜ੍ਹੀ ਹੈ ਸਬਜ਼ੀ ਤਾਂ ਘੱਟ ਪਊਗਾ। ਤੇ ਹੁਣ ਇਹਦੇ 'ਚ ਆਪਾਂ ਪਾਵਾਂਗੇ ਮਿਰਚ, ਨਮਕ, ਹਲਦੀ। ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ। ਲਾਸਟ 'ਚ ਤੁਹਾਨੂੰ ਇੱਕ ਆਪਾਂ ਟਿਪ ਦੇਵਾਂਗੇ। ਉਸ ਟਿਪ ਨਾਲ ਨਾ ਜਿਹੜੀਆਂ ਸੁੱਕੀਆਂ ਸਬਜ਼ੀਆਂ ਆਪਾਂ ਫਰਾਈ ਕਰਦੇ ਹਾਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ, ਤੇ ਤੁਸੀਂ ਉਸ ਤਰੀਕੇ ਨਾਲ ਬਣਾ ਕੇ ਵੇਖਿਆ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੀਆਂ ਨੇ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾਵਾਂਗੇ ਤਾਂ ਕਿ ਆਪਣਾ ਜਿਹੜਾ ਮਸਾਲਾ ਇਹਦੇ ਵਿੱਚ ਰਚ ਜੇ। ਹਾਂਜੀ, ਹੁਣ ਜਿਹੜੇ ਆਪਣੇ ਮਸਾਲੇ ਬਿਲਕੁਲ ਵਿੱਚ ਰਲ ਚੁੱਕੇ ਆ ਸਬਜ਼ੀ ਦੇ ਤੇ ਰਚ ਜਾਣਗੇ। ਦੋ ਮਿੰਟ ਦਾ ਇਹਨੂੰ ਆਪਾਂ ਹੋਰ ਸੇਕ ਦਵਾਵਾਂਗੇ ਢੱਕ ਕੇ। ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ ਸਬਜ਼ੀ ਆਪਣੀ। ਸਬਜ਼ੀ ਆਪਣੀ ਬਿਲਕੁਲ ਪੱਕ ਚੁੱਕੀ ਆ, ਬਹੁਤ ਸੋਹਣੀ ਲੱਗ ਰਹੀ ਹੈ ਦੇਖਣ ਨੂੰ ਵੀ ਤੇ ਖਾਣ ਨੂੰ ਵੀ ਓਡੀ ਟੇਸਟੀ ਹੋਊਗੀ। ਤੇ ਹੁਣ ਜ਼ਰੂਰੀ ਟਿਪਸ, ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਚਮਚ ਅੰਬ ਦੇ ਅਚਾਰ ਦਾ ਮਸਾਲਾ। ਇਹ ਅਕਸਰ ਹੀ ਆਪਣੇ ਘਰੇ ਬਚ ਜਾਂਦਾ, ਕਿਉਂ ਅੰਬ ਦਾ ਅਚਾਰ ਆਪਾਂ ਖਾ ਲੈਂਦੇ ਆਂਗੇ ਤੇ ਮਸਾਲਾ ਥੱਲੇ ਬਚ ਜਾਂਦਾ। ਇਹ ਤੁਸੀਂ sukisabji ਵਿੱਚ ਜ਼ਰੂਰ ਪਾਇਆ ਕਰੋ ਇੱਕ ਚਮਚਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਆਮਚੂਰ ਪਾ ਕੇ ਉਨੀ ਸਬਜ਼ੀ ਟੇਸਟੀ ਨਹੀਂ ਬਣਦੀ ਜਿੰਨੀ ਕਿ ਇਹ ਮਸਾਲੇ ਦਾ ਇੱਕ ਚਮਚਾ ਪਾਉਣ ਨਾਲ ਟੇਸਟੀ ਬਣਦੀ ਆ। ਤੁਸੀਂ ਇਹ ਮਸਾਲਾ ਪਾ ਕੇ ਜ਼ਰੂਰ ਟਰਾਈ ਕਰਿਆ ਕਰੋ, ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੇ ਹੁਣ ਮੇਰੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।